ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕੁਲਵੰਤ ਸਿੰਘ ਵਿਰਕ ਜੀ ਦੀ ਇੱਕ ਹੋਰ ਕਹਾਣੀ, ਬਗਾਨੀ ਚੀਜ਼। ਟੈਲੀਫੋਨ ਦੀ ਘੰਟੀ ਵੱਜੀ ਤਾਂ ਮਨੋਰਮਾ ਨੇ ਝੱਟ ਚੁੱਕ ਕੇ ਕਿਹਾ, ਹੈਲੋ। ਲੱਗ ਗਿਆ? ਉਸ ਦਾ ਪਤੀ ਰਾਮ ਪ੍ਰਕਾਸ਼ ਆਪਣੇ ਦਫ਼ਤਰ ਵਿੱਚੋਂ ਪੁੱਛ ਰਿਹਾ ਸੀ। ਉਹਨਾਂ ਦੇ ਘਰ ਟੈਲੀਫੋਨ ਹੁਣੇ ਹੀ ਲੱਗਾ ਸੀ। ਰਾਮ ਪ੍ਰਕਾਸ਼ ਦੇ ਘਰੋਂ ਜਾਣ ਵੇਲੇ ਮਿਸਤਰੀ ਭਾਵੇਂ ਠੋਕਾ ਠਾਕੀ ਕਰ ਰਹੇ ਸਨ, ਪਰ ਟੈਲੀਫੋਨ ਹਾਲੇ ਲੱਗਾ ਨਹੀਂ ਸੀ। ਹਾਂ, ਹੁਣੇ ਹੀ ਲਾ ਕੇ ਗਏ ਨੇ। ਦਫ਼ਤਰ ਬੈਠੇ ਪਤੀ ਨਾਲ ਗੱਲਾਂ ਕਰਨ ਦਾ ਮਨੋਰਮਾ ਨੂੰ ਬੜਾ ਮਜ਼ਾ ਆ ਰਿਹਾ ਸੀ। ਤੈਨੂੰ ਪਤਾ ਹੈ ਕਿਸ ਤਰ੍ਹਾਂ ਲੱਗ ਗਿਆ ਕਿ ਮੈਂ ਬੋਲਦਾ ਹਾਂ? ਹੋਰ ਤੇ ਅਜੇ ਕਿਸੇ ਨੂੰ ਖਬਰ ਹੀ ਨਹੀਂ ਹੋਣੀ ਟੈਲੀਫੋਨ ਲੱਗੇ ਦੀ। ਮਨੋਰਮਾ ਨੇ ਇਸ ਗੱਲ ਨੂੰ ਪਤੀ ਵੱਲੋਂ ਆਪਣੀ ਚੇਤਨਤਾ ਦੀ ਤਾਰੀਫ਼ ਸਮਝਿਆ ਸੀ। ਟੈਲੀਫੋਨ ਨਵਾਂ-ਨਵਾਂ ਏ ਕਿ ਕਿਸੇ ਦਾ ਪੁਰਾਣਾ ਚੁੱਕ ਕੇ ਰੱਖ ਗਏ ਨੇ? ਨਹੀਂ, ਨਵਾਂ ਏ, ਬਹੁਤ ਸੋਹਣਾ। ਅੱਛਾ, ਆ ਕੇ ਵੇਖਾਂਗਾ, ਰਾਮ ਪ੍ਰਕਾਸ਼ ਨੇ ਟੈਲੀਫੋਨ ਬੰਦ ਕਰਨ ਤੋਂ ਪਹਿਲਾਂ ਕਿਹਾ। ਇਹ ਟੈਲੀਫੋਨ ਜਿਹੜਾ ਉਹਨਾਂ ਦੇ ਘਰ ਲੱਗਾ ਸੀ, ਸਰਕਾਰੀ ਨਹੀਂ ਸੀ। ਉਹਨਾਂ ਆਪਣੇ ਖਰਚ ਤੇ ਲਵਾਇਆ ਸੀ। ਪਿਛਲੇ ਦਿਨਾਂ ਵਿੱਚ ਉਹਨਾਂ ਕਈ ਕੁਝ ਨਵਾਂ ਲਿਆਂਦਾ ਸੀ। ਫਰਨੀਚਰ ਨਵਾਂ ਲਿਆ ਸੀ, ਇੱਕ ਗਲੀਚਾ ਨਵਾਂ ਮੰਗਵਾਇਆ ਸੀ, ਮਕਾਨ ਨਵਾਂ ਕਿਰਾਏ ਤੇ ਲੈ ਲਿਆ ਸੀ, ਕੁਝ ਚੀਨੀ ਦੇ ਭਾਂਡੇ ਨਵੇਂ ਲਏ ਸਨ ਤੇ ਹੁਣ ਟੈਲੀਫੋਨ ਨਵਾਂ ਲਵਾ ਲਿਆ ਸੀ। ਬਸ ਇੱਕ ਕੰਮ ਹੁਣ ਰਹਿ ਗਿਆ ਏ, ਮਨੋਰਮਾ ਨੇ ਸਵੇਰੇ ਚਾਈਂ-ਚਾਈਂ ਆਪਣੇ ਪਤੀ ਨੂੰ ਕਿਹਾ ਸੀ ਕਿ ਰੇਡੀਓ ਵੱਡਾ ਲੈਣਾ ਏ, ਆਪਣਾ ਰੇਡੀਓ ਛੋਟਾ ਏ। ਉਹਨਾਂ ਦਾ ਹੱਥ ਹੁਣੇ-ਹੁਣੇ ਹੀ ਖੁੱਲ੍ਹਾ ਹੋਇਆ ਸੀ, ਇਸ ਲਈ ਉਹ ਸਾਰੀ ਕੁੰਜ ਲਾਹ ਰਹੇ ਸਨ। ਉਸ ਵੇਲੇ ਦੀਆਂ ਥੋੜਾਂ ਕਰਕੇ ਪਈਆਂ ਕੁਝ ਲਾਸਾਂ ਅਜੇ ਵੀ ਉਹਨਾਂ ਦੇ ਮਨਾਂ 'ਤੇ ਹੈ ਸਨ। ਡਾਢੇ ਔਖ ਦੇ ਦਿਨ ਲੱਗਦੇ ਸਨ ਉਹ ਉਹਨਾਂ ਨੂੰ। ਕਿਸੇ ਸਰਦੇ ਪੁੱਜਦੇ ਆਪਣੇ ਸਹੇਲੀ ਦੇ ਘਰ ਆਉਣ 'ਤੇ ਉਹਨਾਂ ਨੂੰ ਕਦੀ ਖੁਸ਼ੀ ਨਹੀਂ ਸੀ ਹੋਈ। ਇੱਕ ਕੌੜਾ ਦਿਨ ਤੇ ਉਹਨਾਂ ਨੂੰ ਖੂਬ ਯਾਦ ਸੀ। ਮਨੋਰਮਾ ਦੀ ਨਿੱਕੀ ਹੁੰਦੀ ਦੀ ਇੱਕ ਸਹੇਲੀ ਰੇਲਵੇ ਦੇ ਇੱਕ ਇੰਜੀਨੀਅਰ ਦੀ ਵਹੁਟੀ ਸੀ। ਇੰਜੀਨੀਅਰ ਭਾਵੇਂ ਰਾਮ ਪ੍ਰਕਾਸ਼ ਦਾ ਵਾਕਫ ਨਹੀਂ ਸੀ, ਵਹੁਟੀਆਂ ਦੇ ਸਹੇਲਪੁਣੇ ਕਰਕੇ ਉਹ ਜੋੜਾ ਉਹਨਾਂ ਦੇ ਘਰ ਆਇਆ ਸੀ। ਇੰਜੀਨੀਅਰ ਦੀ ਤਨਖਾਹ ਚੋਖੀ ਹੋਣੀ ਏ, ਕਿਉਂਕਿ ਉਹਨਾਂ ਬੜੇ ਵਧੀਆ ਕੱਪੜੇ ਪਾਏ ਹੋਏ ਸਨ, ਪਰ ਬੇਸਵਾਦੀ ਦਾ ਕਾਰਨ ਉਹਨਾਂ ਦੇ ਕੱਪੜੇ ਨਹੀਂ ਸਨ। ਰਾਮ ਪ੍ਰਕਾਸ਼ ਦੀ ਘਟੀਆ ਬੈਠਕ ਸੀ। ਉੱਥੇ ਬੈਠੇ ਇਹ ਇੰਜੀਨੀਅਰ ਇਸ ਤਰ੍ਹਾਂ ਲੱਗਦੇ ਸਨ ਜਿਵੇਂ ਅੰਗਰੇਜ਼ਾਂ ਦਾ ਕੋਈ ਜੋੜਾ ਸ਼ਹਿਰ ਵਾਪਸ ਮੁੜਦਾ ਹੋਇਆ ਸੜਕ ਦੇ ਕਿਸੇ ਜੱਟ ਦੀ ਹਵੇਲੀ ਵਿੱਚ ਝੱਟ ਦਾ ਝੱਟ ਬੈਠ ਜਾਵੇ। ਬੈਠਕ ਦੀ ਦਰੀ ਹੈ ਤੇ ਅਜੇ ਨਵੀਂ ਸੀ, ਪਰ ਇਸ ਦਾ ਰੰਗ ਫਿੱਟ ਗਿਆ ਹੋਇਆ ਸੀ।
ਇੱਕ ਥਾਂ ਤੇ ਬੱਚਿਆਂ ਨੇ ਸਿਆਹੀ ਵੀ ਡੋਲ੍ਹੀ ਹੋਈ ਸੀ। ਉਂਝ ਵੀ ਬੈਠਕ ਵਿੱਚ ਇਕੱਲੀ ਦਰੀ ਕੋਈ ਦੁੱਖ ਨਹੀਂ ਦਿੰਦੀ ਸੀ। ਨਾਂ ਨੂੰ ਤੇ ਰਾਮ ਪ੍ਰਕਾਸ਼ ਵੀ ਅਫਸਰ ਸੀ, ਪਰ ਉਸ ਕੋਲੋਂ ਤੇ ਉਸ ਤੋਂ ਵੱਧ ਕੁਝ ਸਰਦਾ ਨਹੀਂ ਸੀ। ਆਖਿਰ 400-500 ਰੁਪਇਆ ਕਿੰਨਾ ਕੁਝ ਖਰੀਦ ਸਕਦਾ ਹੈ? ਉਹ ਬੈਠੇ ਇੰਜੀਨੀਅਰ ਦੀ ਵਹੁਟੀ ਦੀਆਂ ਗੱਲਾਂ ਸੁਣਦੇ ਰਹੇ, ਕਿਉਂਕਿ ਉਹਨਾਂ ਦੇ ਆਪਣੇ ਵਿੱਚ ਗੱਲਾਂ ਕਰਨ ਦੀ ਹਿੰਮਤ ਨਹੀਂ ਸੀ। ਜਦੋਂ ਉਹ ਟੁਰ ਗਏ ਤਾਂ ਰਾਮ ਪ੍ਰਕਾਸ਼ ਦਾ ਆਪੋ ਵਿੱਚ ਗੱਲਾਂ ਕਰਨ ਦਾ ਵੀ ਕੋਈ ਦਿਲ ਨਹੀਂ ਸੀ। ਇਹ ਦਰੀ ਬਦਲਣੀ ਚਾਹੀਦੀ ਏ, ਉਸ ਨੇ ਦੁਖਦੀ ਰਗ 'ਤੇ ਉਂਗਲ ਰੱਖਦੇ ਹੋਏ ਕਿਹਾ। ਹਾਂ, ਇਹ ਜ਼ਰੂਰ ਬਦਲਣੀ ਏ, ਗਲੀਚਾ ਲਵਾਂਗੇ। ਜੇ ਕੋਈ ਇੱਥੇ ਵੇਚਣ ਆਇਆ ਤਾਂ ਉਸ ਤੋਂ ਲੈ ਲਵਾਂਗੇ, ਨਹੀਂ ਤੇ ਕਸ਼ਮੀਰੋਂ ਮੰਗਾਵਾਂਗੇ। ਮਨੋਰਮਾ ਨੇ ਸਿਆਣਪ ਨਾਲ ਫੂਕ ਮਾਰ ਕੇ ਸਾਰੀਆਂ ਥੁੜਾਂ ਦੂਰ ਉਡਾਉਂਦੇ ਹੋਏ ਕਿਹਾ। ਉਹਨਾਂ ਦੀ ਹਾਲਤ ਏਡੀ ਮਾੜੀ ਨਹੀਂ ਸੀ ਕਿ ਉਹ ਕੁਝ ਲੈਣ ਬਾਰੇ ਸੋਚ ਨਾ ਸਕਦੇ ਹੋਣ। ਲੱਗਦਾ ਤੇ ਇਸ ਤਰ੍ਹਾਂ ਸੀ ਕਿ ਤਨਖਾਹ ਵਿੱਚੋਂ ਸਭ ਕੁਝ ਹੀ ਨਿਕਲ ਆਵੇਗਾ, ਤੇ ਕਈ ਕੁਝ ਨਿਕਲਦਾ ਵੀ। ਅਜੇ ਅਗਲੇ ਦਿਨ ਉਹ ਇੱਕ ਲੈਮਨ ਸੈੱਟ ਲਿਆਏ ਸਨ। ਉਹਨਾਂ ਦਾ ਖਿਆਲ ਸੀ ਕਿ ਹੁਣ ਆਏ ਗਏ ਦੇ ਸਾਹਮਣੇ ਉਹਨਾਂ ਦੀ ਚੰਗੀ ਰਹਿ ਆਵੇਗੀ, ਪਰ ਇੱਥੇ ਵੀ ਗੱਲ ਬਣੀ ਨਾ। ਰਾਮ ਪ੍ਰਕਾਸ਼ ਦੀ ਬਰਾਦਰੀ ਦਾ ਇੱਕ ਮੁੰਡਾ ਫੌਜ ਵਿੱਚ ਕਪਤਾਨ ਸੀ। ਉਹ ਕਪਤਾਨ ਤੇ ਉਹਦੀ ਵਹੁਟੀ ਇੱਕ ਦਿਨ ਉਹਨਾਂ ਦੇ ਘਰ ਆਏ। ਉਹਨਾਂ ਆਪਣੇ ਨੌਕਰ ਨੂੰ ਸ਼ਰਬਤ ਪਿਆਉਣ ਨੂੰ ਕਿਹਾ। ਨਵਾਂ ਲੈਮਨ ਸੈੱਟ ਜੋ ਲਿਆਏ ਸਨ। ਇਹ ਥੋੜ੍ਹੀ ਤਨਖਾਹ ਦਾ ਨੌਕਰ ਪਹਿਲਾਂ ਇੱਕ ਵਕੀਲ ਕੋਲ ਰਹਿੰਦਾ ਸੀ। ਉੱਥੇ ਪੇਂਡੂ ਲੋਕਾਂ ਨੂੰ ਪਾਣੀ ਪਿਆਉਣ ਲਈ ਇਹ ਤਰੀਕਾ ਸੀ ਕਿ ਜੱਗ ਵਿੱਚ ਪਾਣੀ ਪਾ ਲਓ ਤੇ ਨਾਲ ਗਲਾਸ ਲੈ ਆਓ। ਉਹਨਾਂ ਕੋਲ ਰੱਖ ਕੇ ਇੱਕ ਇੱਕ ਗਲਾਸ ਵਿੱਚ ਪਾਣੀ ਪਾ ਕੇ ਪ੍ਰਾਹੁਣਿਆਂ ਨੂੰ ਫੜਾਈ ਜਾਓ। ਕਪਤਾਨ ਕਿਆਂ ਨੂੰ ਵੀ ਸ਼ਰਬਤ ਪਿਆਉਣ ਲੱਗਿਆਂ ਉਸ ਨੌਕਰ ਨੇ ਜਦੋਂ ਇਸ ਤਰ੍ਹਾਂ ਹੀ ਕੀਤਾ ਤਾਂ ਰਾਮ ਪ੍ਰਕਾਸ਼ ਤੇ ਉਸ ਦੀ ਵਹੁਟੀ ਨੂੰ ਜ਼ਿਮੀਂ ਵਿਹਲ ਨਹੀਂ ਦੇ ਰਹੀ ਸੀ। ਉਸ ਨੂੰ ਗਲਾਸ ਟਰੇ ਵਿੱਚ ਰੱਖ ਕੇ ਲਿਆਉਣੇ ਚਾਹੀਦੇ ਸਨ। ਇੱਕ ਹੋਰ ਮਾੜੀ ਗੱਲ ਇਹ ਸੀ ਕਿ ਨੌਕਰ ਨੇ ਪਜਾਮੇ ਦੇ ਥਾਂ ਕੱਛ ਪਾਈ ਹੋਈ ਸੀ। ਨੌਕਰ ਕੋਈ ਚੰਗਾ ਜਿਹਾ ਰੱਖਣਾ ਚਾਹੀਦਾ ਏ, ਇਹੋ ਜਿਹੇ ਨੌਕਰ ਨਾਲੋਂ ਤੇ ਨਾ ਹੋਇਆ ਹੀ ਚੰਗਾ ਏ। ਮਨੋਰਮਾ ਨੇ ਸਦਾ ਵਾਂਗ ਮੂੰਹ ਦਾ ਸਵਾਦ ਠੀਕ ਕਰਨ ਲਈ ਕਿਹਾ, ਪਰ ਚੰਗੇ ਨੌਕਰ ਤੇ ਪੈਸੇ ਲੱਗਦੇ ਹਨ। ਉਹ ਦੋਵੇਂ ਜੀਅ ਜਾਣਦੇ ਸਨ ਕਿ ਨਾ ਹੋਏ ਨਾਲੋਂ ਤਾਂ ਇਹ ਨੌਕਰ ਚੰਗਾ ਸੀ। ਚੀਜ਼ਾਂ ਖਰੀਦ ਲਿਆਉਂਦਾ ਸੀ, ਮਾੜੀ ਮੋਟੀ ਰੋਟੀ ਪਕਾ ਦਿੰਦਾ ਸੀ, ਘਰ ਦਾ ਧਿਆਨ ਰੱਖਦਾ ਸੀ, ਇਸ ਲਈ ਉਹ ਘੱਟ ਪੈਸਿਆਂ ਦਾ ਨੌਕਰ ਹੀ ਰੱਖ ਰੱਖਦੇ। ਘਰ ਤੇ ਘਰ ਖੁੱਲ੍ਹੇ ਪੈਸਿਆਂ ਦੀ ਅਣਹੋਂਦ ਕਰਕੇ ਕਈ ਵਾਰ ਉਹਨਾਂ ਦੀ ਬਾਹਰ ਵੀ ਬੇਸੁਆਦੀ ਹੋ ਜਾਂਦੀ। ਸਫ਼ਰ ਕਰਦਿਆਂ ਵੀ ਜਿੱਥੇ ਕੇਵਲ ਗਲ ਦੇ ਕੱਪੜੇ ਹੀ ਕੋਈ ਵੇਖ ਸਕਦਾ ਏ, ਉਹ ਹੌਲੇ ਹੋ ਜਾਂਦੇ। ਇੱਕ ਵਾਰ ਉਹ ਦੋਵੇਂ ਜੀਅ ਗੱਡੀ ਦੀ ਉਡੀਕ ਵਿੱਚ ਪਲੇਟਫਾਰਮ 'ਤੇ ਬੈਠੇ ਸਨ। ਮਨੋਰਮਾ ਦੀ ਸੋਹਣੀ ਸੂਰਤ ਤੇ ਬਣ ਫੱਬ ਵੇਖ ਕੇ ਵਧੀਆ ਕੱਪੜਿਆਂ ਵਾਲੀ ਇੱਕ ਹੋਰ ਇਸਤਰੀ ਉਹਦੇ ਵੱਲ ਖਿੱਚੀ ਗਈ। "ਤੁਹਾਡੀਆਂ ਸੀਟਾਂ ਬੁੱਕ ਨੇ?" ਉਸ ਇਸਤਰੀ ਨੇ ਕੁਝ ਚਿਰ ਪਿੱਛੋਂ ਮਨੋਰਮਾ ਤੋਂ ਪੁੱਛਿਆ। "ਅਸੀਂ ਤੇ ਇਸ ਵਾਰ ਸੀਟਾਂ ਬੁੱਕ ਨਹੀਂ ਕਰਵਾ ਸਕੇ, ਪਤਾ ਨਹੀਂ ਮਿਲਦੀਆਂ ਵੀ ਨੇ ਕਿ ਨਹੀਂ।" ਉਸ ਦਾ ਖਿਆਲ ਸੀ ਕਿ ਉਹ ਵੀ ਫਸਟ ਕਲਾਸ ਵਿੱਚ ਜਾਵੇਗੀ। "ਨਹੀਂ, ਬੁੱਕ ਤੇ ਨਹੀਂ, ਸਾਡੇ ਕੋਲ ਤੇ ਟਿਕਟਾਂ ਹੀ ਥਰਡ ਕਲਾਸ ਦੀਆਂ ਨੇ," ਮਨੋਰਮਾ ਨੇ ਮਹਿੰਗਾ ਸੱਚ ਬੋਲਿਆ। ਇਸ ਗੱਲ ਪਿੱਛੋਂ ਭਾਵੇਂ ਉਹ ਇਕੱਠੀਆਂ ਹੀ ਬੈਠੀਆਂ ਰਹੀਆਂ, ਪਰ ਨਾ ਉਸ ਜਨਾਨੀ ਦੀਆਂ ਗੱਲਾਂ ਵਿੱਚ ਮਿਠਾਸ ਸੀ ਤੇ ਨਾ ਮਨੋਰਮਾ ਦੀਆਂ ਗੱਲਾਂ ਵਿੱਚ ਪਹਿਲਾਂ ਵਾਲਾ ਉਤਸ਼ਾਹ। ਰਾਮ ਪ੍ਰਕਾਸ਼ ਵੀ ਇਹ ਗੱਲਾਂ ਸੁਣ ਰਿਹਾ ਸੀ। ਫਸਟ ਕਲਾਸ ਦੇ ਸਫ਼ਰ ਨਾਲੋਂ ਵੀ ਵਧੇਰੇ ਲੋੜ ਉਸ ਨੂੰ ਆਪਣੀ ਵਹੁਟੀ ਲਈ ਇੱਕ ਦੋ ਵਧੀਆ ਸਾੜੀਆਂ ਦੀ ਜਾਪ ਰਹੀ ਸੀ। ਇਸ ਵੇਲੇ ਉਸ ਕੋਲ ਚੰਗੀ ਸਾੜੀ ਇੱਕੋ ਸੀ, ਜਿਹੜੀ ਉਸਨੇ ਹੁਣ ਪਾਈ ਹੋਈ ਸੀ। ਜਦੋਂ ਵੀ ਕਿਧਰੇ ਜਾਣ ਲਈ ਉਹ ਤਿਆਰ ਹੋ ਕੇ ਬਾਹਰ ਨਿਕਲਦੀ ਤਾਂ ਰਾਮ ਪ੍ਰਕਾਸ਼ ਵੇਖਦਾ ਕਿ ਉਸਨੇ ਉਹ ਸਾੜੀ ਪਾਈ ਹੁੰਦੀ, ਜਿਸ ਤਰ੍ਹਾਂ ਟਾਹਲੀਆਂ ਹਰ ਸਾਲ ਪੱਤਰ ਝਾੜਨ ਪਿੱਛੋਂ ਉਹੋ ਜਿਹੇ ਪੱਤਰ ਹੀ ਕੱਢਦੀਆਂ ਨੇ। ਤੇ ਫਿਰ ਹਾਲਾਤ ਨੇ ਇੱਕ ਪਲਟਾ ਖਾਧਾ ਤੇ ਵਧੀਆ ਜੀਵਨ ਦੇ ਰਾਹ ਵਿੱਚੋਂ ਉਹਨਾਂ ਦੀਆਂ ਇਹ ਥੁਣਾਂ ਖੰਭ ਲਾ ਕੇ ਉੱਡ ਗਈਆਂ। ਇਹ ਨਵਾਂ ਪਲਟਾ ਕਿਸ ਤਰ੍ਹਾਂ ਆਇਆ, ਇਹ ਉਹਨਾਂ ਲਈ ਇੱਕ ਸਵਾਦਲੀ ਕਹਾਣੀ ਸੀ। ਬਾਦਸ਼ਾਹ ਹਾਰੂ ਰਸੀਦ ਦੀ ਫੇਰੀ ਵਰਗੀ, ਕਿਸੇ ਕੀਮੀਆਗਰ ਸਾਧੂ ਨਾਲ ਮਿਲਣੀ ਵਰਗੀ। ਗੱਲ ਇਸ ਤਰ੍ਹਾਂ ਹੋਈ ਕਿ ਉਹਨਾਂ ਦਾ ਇੱਕ ਦੋਸਤ, ਜਿਹੜਾ ਯੂਪੀ ਵਿੱਚ ਵਾਹੀ ਕਰਦਾ ਸੀ, ਉਹਨਾਂ ਕੋਲ ਆਇਆ। ਉਸਨੇ ਦੱਸਿਆ ਕਿ ਜ਼ਮੀਨ ਸੁਧਾਰ ਲਈ ਬਣੇ ਕਾਨੂੰਨਾਂ ਕਰਕੇ ਯੂਪੀ ਵਿੱਚ ਕਈ ਲੋਕ ਜ਼ਮੀਨਾਂ ਵੇਚ ਰਹੇ ਸਨ। ਇਹ ਜ਼ਮੀਨ ਖਰੀਦਣਾ ਬੜੇ ਨਫੇ ਦਾ ਕੰਮ ਸੀ। 15-16 ਹਜ਼ਾਰ ਦੀ ਜ਼ਮੀਨ ਲਿਆਂ 4000 ਰੁਪਇਆ ਸਾਲ ਦਾ ਬਚ ਸਕਦਾ ਸੀ। ਇੰਨੇ ਨਾਲ 40 ਕੁ ਏਕੜ ਜ਼ਮੀਨ ਮਿਲ ਜਾਂਦੀ ਸੀ ਤੇ 100 ਰੁਪਏ ਏਕੜ ਪਿੱਛੇ ਬਚਤ ਹੋ ਜਾਣਾ ਮਾਮੂਲੀ ਗੱਲ ਸੀ। ਇੰਨੀ ਖੱਟੀ ਦਾ ਉਹ ਆਪ ਜ਼ਿੰਮਾ ਲੈਣ ਨੂੰ ਤਿਆਰ ਸੀ। ਹਰ ਸਾਲ ਉਹਨਾਂ ਨੂੰ 4000 ਰੁਪਏ ਅੱਪੜ ਜਾਇਆ ਕਰੇਗਾ। 40 ਏਕੜਾਂ ਵਿੱਚੋਂ 4000 ਤੇ ਕੁਝ ਵੀ ਨਹੀਂ, ਮੈਂ ਤੇ ਆਪ ਵੀ ਇਸ ਵਿੱਚੋਂ ਕੁਝ ਕਮਾਵਾਂਗਾ, ਉਹ ਕਹਿੰਦਾ ਸੀ। ਉਹ ਬੰਦਾ ਬੜਾ ਸਿਆਣਾ ਸੀ ਤੇ ਇਤਬਾਰ ਵਾਲਾ ਸੀ। ਉਸ ਦੇ ਹੌਸਲੇ ਤੇ ਰਾਮ ਪ੍ਰਕਾਸ਼ ਕਿਆਂ ਨੇ ਜ਼ਮੀਨ ਲੈਣ ਦੀ ਸਲਾਹ ਪੱਕੀ ਕਰ ਲਈ। ਕੁਝ ਗਹਿਣੇ ਵੇਚੇ ਤੇ ਕੁਝ ਰੱਖਿਆ ਰਖਾਇਆ ਕੱਢਿਆ, ਕੁਝ ਕਰਜ਼ਾ ਇੰਸ਼ੋਰੈਂਸ ਪਾਲਿਸੀ ਤੋਂ ਲਿਆ, ਕੁਝ ਬਚਤ ਸਰਟੀਫਿਕੇਟਾਂ ਤੇ, ਕੁਝ ਰੁਪਇਆ ਸਾਕਾਂ ਅੰਗਾਂ ਤੋਂ ਫੜਿਆ, ਕੁਝ ਬੈਂਕ ਤੋਂ ਕਰਜ਼ ਲਿਆ ਤੇ ਪੈਸੇ ਪੂਰੇ ਕਰਕੇ ਜ਼ਮੀਨ ਲੈ ਲਈ। ਤੇ ਫਿਰ ਸਾਲ ਪਿੱਛੋਂ ਜਦੋਂ ਉਹ ਦੋਸਤ ਉਹਨਾਂ ਨੂੰ ਮਿਲਣ ਆਇਆ ਤਾਂ ਨਾਲ ਉਹ 4000 ਦਾ ਇੱਕ ਡਰਾਫਟ ਲਿਆਇਆ। ਇਹ ਉਹਨਾਂ ਦੀ ਜ਼ਮੀਨ ਦਾ ਠੇਕਾ ਸੀ। ਰਾਮ ਪ੍ਰਕਾਸ਼ ਦੀ ਸਾਰੇ ਸਾਲ ਦੀ ਤਨਖਾਹ ਨਾਲੋਂ ਇਹ ਰਕਮ ਥੋੜ੍ਹੀ ਹੀ ਘੱਟ ਸੀ।
ਇਹ ਤਾਂ ਇਸ ਤਰ੍ਹਾਂ ਏ ਜਿਵੇਂ ਕਿਸੇ ਦੀ ਤਨਖਾਹ ਇੱਕਦਮ ਦੂਣੀ ਹੋ ਜਾਏ। ਰਾਮ ਪ੍ਰਕਾਸ਼ ਨੇ ਦਿਲ ਵਿੱਚ ਹਿਸਾਬ ਲਾਇਆ। ਇਸ ਤਰ੍ਹਾਂ ਤੇ ਕਦੀ ਹੋਇਆ ਹੀ ਨਹੀਂ ਸੀ, ਤਨਖਾਹ ਦੂਣੀ। ਇਹ ਤੇ ਸਾਲ ਵਿੱਚ ਮਸਾਂ 15 ਜਾਂ 20 ਰੁਪਏ ਵੱਧਦੀ ਸੀ ਤੇ ਜਦੋਂ ਵੱਡੀ ਤਰੱਕੀ ਹੋਵੇ ਤਾਂ ਵੀ ਮਸਾਂ 150 ਦਾ ਹੀ ਫਰਕ ਪੈਂਦਾ ਸੀ। ਜੇ ਕਿਸੇ ਉਸ ਵਰਗੇ ਅਫਸਰ ਦੀ ਵਹੁਟੀ ਪੜ੍ਹੀ ਲਿਖੀ ਹੁੰਦੀ ਤਾਂ ਉਹ ਨੌਕਰੀ ਕਰਕੇ 100-200 ਰੁਪਏ ਕਮਾ ਲੈਂਦੀ। ਇਹ ਵੀ ਬਹੁਤ ਲਾਭਵੰਦੀ ਗੱਲ ਸਮਝੀ ਜਾਂਦੀ ਸੀ। ਕਈ ਹੋਰ ਮਕਾਨ ਛੱਤ ਕੇ 100 ਕੁ ਰੁਪਇਆ ਮਹੀਨਾ ਕਿਰਾਇਆ ਉਗਰਾਉਂਦੇ ਸਨ। ਪਰ ਇਹ ਤੇ ਕਦੀ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੀ ਆਇਆ ਕਿ ਆਮਦਨੀ ਦੁੱਗਣੀ ਹੋ ਸਕਦੀ ਹੈ। ਰਾਮ ਪ੍ਰਕਾਸ਼ ਦੇ ਮਨ ਵਿੱਚ ਹੁਣ ਹੋਰ ਕੋਈ ਖਿਆਲ ਵੜਦਾ ਹੀ ਨਹੀਂ ਸੀ। ਜ਼ਮੀਨ ਰੁਪਇਆ, ਰੁਪਇਆ ਜ਼ਮੀਨ। ਉਹਨਾਂ ਦੀਆਂ ਮਜਬੂਰੀਆਂ ਜਿਸ ਤਰ੍ਹਾਂ ਜਾਦੂ ਦੇ ਡੰਡੇ ਨਾਲ ਹਟਾ ਦਿੱਤੀਆਂ ਗਈਆਂ ਸਨ। ਜਾਦੂ ਦੇ ਡੰਡੇ ਤੋਂ ਬਿਨਾਂ ਭਲਾ ਇਹ ਕਈ ਸਾਲਾਂ ਦਾ ਜੰਮਿਆ ਜਾੜ ਹਟ ਵੀ ਕਿਸ ਤਰ੍ਹਾਂ ਸਕਦਾ ਸੀ? ਕਿਸੇ ਵੱਡੀ ਜੇਲ੍ਹ ਦੀਆਂ ਕੰਧਾਂ ਵਰਗਾ ਉਹ ਆਰਥਿਕ ਵਲਗਣ ਇੱਕਦਮ ਢੱਠ ਗਿਆ ਸੀ, ਜਿਸ ਤਰ੍ਹਾਂ ਇਤਿਹਾਸ ਵਿੱਚ ਕਿਸੇ ਵੱਡੇ ਪ੍ਰਾਪਤੀ ਵੇਲੇ ਰਾਜੇ ਸਾਹਮਣੇ ਨਿੱਕੇ ਨਿੱਕੇ ਰਾਜੇ ਢਹਿ ਢੇਰੀ ਹੋ ਜਾਂਦੇ ਹਨ। ਜਦੋਂ ਜੀਅ ਕਰੇ, ਜਿੰਨੀ ਮਰਜ਼ੀ ਹੋਵੇ, ਚੈਰੀ ਜਾਂ ਲੀਚੀ ਬੱਚਿਆਂ ਨੂੰ ਲੈ ਦੇਣੀ। ਸੈਰ ਕਰਦੀਆਂ ਸਾਰੀਆਂ ਜਨਾਨੀਆਂ ਨਾਲੋਂ ਆਪਣੀ ਵਹੁਟੀ ਦੀ ਸਾੜੀ ਵਧੀਆ ਹੋਣੀ। ਜੋ ਸਾਕ ਅੰਗ ਘਰ ਆਵੇ ਉਸ ਨੂੰ ਕੁਝ ਦੇ ਸਕਣਾ, ਕੁੜੀਆਂ ਦੇ ਵਿਆਹ ਲਈ ਰੁਪਈਆ ਜੋੜਨ ਦਾ ਫਿਕਰ ਨਾ ਹੋਣਾ, ਜੋ ਅਖਬਾਰ ਜਾਂ ਰਸਾਲਾ ਅਖਬਾਰਾਂ ਵੇਚਣ ਵਾਲੇ ਵਿਖਾਏ ਉਹੀ ਖਰੀਦ ਲੈਣਾ, ਬੇਬਹਾਰੀਆਂ ਸਾਰੀਆਂ ਚੀਜ਼ਾਂ ਖਰੀਦ ਕੇ ਖਾਣੀਆਂ, ਇਹ ਸਾਰੀਆਂ ਵਧੀਆ ਵਧੀਆ ਗੱਲਾਂ ਸਨ ਤੇ ਹੁਣ ਰਾਮ ਪ੍ਰਕਾਸ਼ ਦੀ ਪਹੁੰਚ ਵਿੱਚ ਸਨ। ਤੇ ਰਾਮ ਪ੍ਰਕਾਸ਼ ਹੈਰਾਨ ਹੁੰਦਾ ਕਿ ਇੰਨਾ ਰੁਪਈਆ ਆਉਂਦਾ ਕਿੱਥੋਂ ਏ? ਉਸ ਤਰ੍ਹਾਂ ਤੇ 16,000 ਉੱਤੇ ਸਾਲ ਦਾ ਵੱਧ ਵਿਆਜ 800 ਰੁਪਇਆ ਹੀ ਮਿਲ ਸਕਦਾ ਸੀ। ਇਹ ਬਾਕੀ ਦਾ ਰੁਪਈਆ ਕਿਸ ਦਾ ਸੀ ਤੇ ਰਾਮ ਪ੍ਰਕਾਸ਼ ਕੋਲ ਕਿਵੇਂ ਅੱਪੜ ਜਾਂਦਾ ਸੀ? ਤੇ ਫਿਰ ਇੱਕ ਦਿਨ ਇਹ ਗੱਲ ਉਸਨੇ ਆਪਣੇ ਯੂਪੀ ਵਿੱਚ ਰਹਿਣ ਵਾਲੇ ਮਿੱਤਰ ਤੋਂ ਪੁੱਛੀ। ਇਹ ਤੇ ਕੋਈ ਬਹੁਤ ਡੂੰਘਾ ਸਵਾਲ ਨਹੀਂ, ਉਸਨੇ ਸਮਝਾਇਆ। ਯੂਪੀ ਵਿੱਚ ਮਜ਼ਦੂਰ ਬਹੁਤ ਸਸਤਾ ਮਿਲਦਾ ਏ। ਪੂਰਬੀ ਯੂਪੀ ਵਿੱਚ ਤੇ ਬਹੁਤ ਹੀ ਸਸਤਾ ਏ। ਕੰਮ ਦੀ ਬਹਾਰ ਵਿੱਚ ਘਰਾਂ ਦੇ ਘਰ ਉੱਥੋਂ ਉੱਠ ਕੇ ਪੱਛਮੀ ਯੂਪੀ ਵਿੱਚ ਆ ਜਾਂਦੇ ਨੇ, ਜਿੱਥੇ ਉਹਨਾਂ ਦੇ ਸਮਝਣ ਮੁਤਾਬਕ ਮਜ਼ਦੂਰੀ ਚੰਗੀ ਏ। ਆਉਂਦਿਆਂ ਸਾਰ ਉਹ ਕੰਮ ਨੂੰ ਅੱਗੇ ਲਾ ਲੈਂਦੇ ਨੇ। ਹਲ ਵਾਹ, ਕਰੂ ਮਾਰ, ਸੁਹਾਗਾ ਫੇਰ, ਬੰਨੇ ਉੱਚੇ ਕਰ, ਲਾਬ ਲਿਆ ਕੇ ਲਾ, ਸਾਰੇ ਕੰਮ ਆਪਣੇ ਆਪ ਹੁੰਦੇ ਜਾਂਦੇ ਨੇ। ਵਿੱਚ ਇੱਕ ਠੇਕੇਦਾਰ ਹੁੰਦਾ ਏ, ਬਸ ਉਸ ਨਾਲ ਹੀ ਗੱਲ ਕਰਨ ਦੀ ਲੋੜ ਪੈਂਦੀ ਏ। ਜਿਸ ਤਰ੍ਹਾਂ ਵੱਡੇ ਕਾਰਖਾਨੇ ਵਿੱਚ ਇੱਕ ਬਟਨ ਦੱਬਣ ਨਾਲ ਆਪੇ ਮਸ਼ੀਨਾਂ ਕੱਤਦੀਆਂ, ਆਪੇ ਉਣਦੀਆਂ ਤੇ ਡਿਜ਼ਾਈਨ ਬਣਾਉਂਦੀਆਂ ਤੇ ਆਪੇ ਇਸ ਨੂੰ ਕੱਟ ਕੇ ਥਾਨਾਂ ਵਿੱਚ ਲਪੇਟਦੀਆਂ ਹਨ।
ਇਸ ਤਰ੍ਹਾਂ ਉਸ ਠੇਕੇਦਾਰ ਨੂੰ ਕਹਿਣ ਨਾਲ ਦਰਜਨਾਂ ਬੰਦੇ ਕੰਮ ਨੂੰ ਜੁਟ ਜਾਂਦੇ ਤੇ ਤੁਹਾਡੇ ਵੇਖਦਿਆਂ ਵੇਖਦਿਆਂ ਸਾਰਾ ਕੰਮ ਤੁਹਾਡੀ ਮਰਜ਼ੀ ਮੁਤਾਬਕ ਪੂਰਾ ਹੋ ਜਾਂਦਾ ਏ। ਪੈਲੀਆਂ ਵਿੱਚੋਂ ਜੋਕਾਂ ਵੀ ਚੰਬੜਦੀਆਂ ਨੇ, ਸੱਪ ਵੀ ਫਿਰਦੇ ਨੇ, ਪਰ ਇਹ ਮਸ਼ੀਨਾਂ ਅਟਕਦੀਆਂ ਨਹੀਂ। ਬਸ ਇੱਕ ਹੇਕ ਜਿਹੀ ਲਾਉਂਦੇ ਨੇ, ਕੰਮ ਕਰਦੇ ਕੁਝ ਗੀਤ ਜਿਹੇ ਗਾਉਂਦੇ ਨੇ ਤੇ ਕੁਝ ਹੀ ਦਿਨਾਂ ਵਿੱਚ ਜਿੱਥੇ ਪਹਿਲਾਂ ਘਾਹ, ਸਰ, ਨਿੱਕੀਆਂ ਮੋਟੀਆਂ ਝਾੜੀਆਂ ਤੇ ਟੁੱਟੇ ਹੋਏ ਬੰਨੇ ਹੁੰਦੇ, ਉੱਥੇ ਚੌੜੇ ਬੰਨਿਆਂ ਵਿੱਚ ਕਿਰੇ, ਸਵਾਰੇ, ਇੱਕ ਥਰ ਪਾਣੀ ਉੱਤੇ ਪਤਲੇ ਹਰੇ ਮੂੰਜੀ ਦੇ ਬੂਟੇ ਹਵਾ ਵਿੱਚ ਖੇਡਦੇ ਦਿਸਦੇ ਨੇ। ਬਸ ਤੁਹਾਡੇ ਪੈਸੇ ਖਰੇ ਹੋ ਗਏ। ਮੀਂਹ ਪਈ ਜਾਂਦਾ ਏ ਤੇ ਮੂੰਜੀ ਵੱਧਦੀ ਜਾਂਦੀ ਏ। ਪੱਕਣ ਵੇਲੇ ਉਹ ਕਿਸੇ ਵੱਸ ਕੀਤੇ ਦਿਓ ਵਾਂਗ ਫੇਰ ਆ ਹਾਜ਼ਰ ਹੁੰਦੇ ਨੇ ਤੇ ਮੂੰਜੀ ਵੱਢ ਕੇ ਗਾਹ ਦਿੰਦੇ ਨੇ। ਉਹਨਾਂ ਦੀ ਆਪਣੀ ਮਜ਼ਦੂਰੀ ਕਿੰਨੀ ਕੁ ਬਣ ਜਾਂਦੀ ਏ? ਰਾਮ ਪ੍ਰਕਾਸ਼ ਨੇ ਉਹਨਾਂ ਦੇ ਕੰਮ ਦੀ ਚੁਸਤੀ ਤੇ ਹੈਰਾਨ ਹੁੰਦਿਆਂ ਪੁੱਛਿਆ। ਮਜ਼ਦੂਰੀ ਵਾਹਵਾ ਸਸਤੀ ਏ। ਕਦੀ ਉਹਨਾਂ ਦੀ ਦਿਹਾੜੀ 1 ਰੁਪਿਆ ਹੁੰਦੀ ਏ ਤੇ ਕਦੀ 1.5। ਇਸ ਵਿੱਚੋਂ ਵੀ ਠੇਕੇਦਾਰ ਕੁਝ ਆਪਣੀ ਠੇਕੇਦਾਰੀ ਦੇ ਲੈ ਜਾਂਦਾ ਏ ਤੇ ਕੁਝ ਮਾਲਕਾਂ ਨਾਲ ਰਲ ਕੇ ਚੋਰੀ। ਮਾਲਕਾਂ ਨਾਲ ਰਲ ਕੇ ਚੋਰੀ? ਉਹ ਕਿਸ ਤਰ੍ਹਾਂ? ਰਾਮ ਪ੍ਰਕਾਸ਼ ਦੀ ਇੰਨੇ ਕੰਮ ਦੇ ਬੰਦਿਆਂ ਨਾਲ ਹਮਦਰਦੀ ਜਾਗ ਰਹੀ ਸੀ। ਮਜ਼ਦੂਰਾਂ ਨੂੰ ਜ਼ਮੀਨ ਦਾ ਹਿਸਾਬ ਨਹੀਂ ਆਉਂਦਾ। ਉਹਨਾਂ ਨੂੰ ਇੰਨਾ ਹੀ ਪਤਾ ਹੁੰਦਾ ਏ ਕਿ ਏਕੜ ਦੇ ਇੰਨੇ ਰੁਪਏ ਲੈਣੇ ਨੇ। ਕਿੰਨੇ ਏਕੜ ਲਾਏ ਨੇ, ਇਹ ਉਹ ਠੀਕ ਨਹੀਂ ਜਾਣਦੇ ਸਨ। ਇਹ ਜਾਂ ਠੇਕੇਦਾਰ ਦੱਸ ਸਕਦਾ ਏ ਜਾਂ ਮਾਲਕ, ਕਿਉਂਕਿ ਇਹ ਦੋਵੇਂ ਧਿਰਾਂ ਕੁਝ ਸਿਆਣੀਆਂ ਹੁੰਦੀਆਂ ਨੇ ਤੇ ਕਰੂ ਮਾਰ ਕੇ ਹਿਸਾਬ ਕਰ ਸਕਦੇ ਨੇ। ਜੇ ਦੋਵੇਂ ਆਪੋ ਵਿੱਚ ਰਲ ਜਾਣ ਤਾਂ 20 ਦੀ ਥਾਂ 16 ਦੱਸ ਕੇ 4 ਏਕੜਾਂ ਦੇ ਪੈਸੇ ਦੋਵੇਂ ਖਾ ਸਕਦੇ ਨੇ। ਮਜ਼ਦੂਰਾਂ ਦੀ ਤੇ 16 ਏਕੜਾਂ ਦੇ ਪੈਸੇ ਲੈ ਕੇ ਤਸੱਲੀ ਹੋ ਜਾਂਦੀ ਏ। ਸ਼ਹਿਰ ਦੇ ਬੱਸ ਸਟੈਂਡ ਤੇ ਜਦ ਸਵਾਰੀਆਂ ਚਾੜ੍ਹਨ ਲਈ ਬੱਸ ਖਲੋਤੀ ਤਾਂ ਇੱਕੋ ਹੀ ਸਵਾਰੀ ਅੰਦਰ ਆਈ, ਪਰ ਇਹ ਵੀ 20 ਵਰਗੀ ਸੀ। ਇਹ ਆਪਣੀ ਨਵੀਂ ਅਮੀਰੀ ਵਿੱਚ ਬਣੀ ਫੱਬੀ ਮਨੋਰਮਾ ਸੀ। ਉਸ ਦੇ ਨਾਲ ਉਸ ਦੀ ਓਨੀ ਹੀ ਸੋਹਣੀ 4-5 ਸਾਲਾਂ ਦੀ ਕੁੜੀ ਸੀ। ਮਾਵਾਂ ਧੀਆਂ ਇੱਕ ਪਿਛਲੀ ਸੀਟ ਤੇ ਬੈਠ ਗਈਆਂ, ਜਿੱਥੇ ਹੁਜਕੇ ਬਹੁਤ ਲੱਗਦੇ ਨੇ, ਪਰ ਉਹਨਾਂ ਨੂੰ ਕਿਹੜਾ ਹੁਣ ਬਹੁਤੇ ਬੱਸਾਂ ਵਿੱਚ ਚੜ੍ਹਨਾ ਪੈਣਾ ਸੀ। ਜ਼ਮੀਨ ਦੀ ਵਧ ਰਹੀ ਆਮਦਨੀ ਕਰਕੇ ਕਾਰ ਆਉਣ ਹੀ ਵਾਲੀ ਸੀ। ਬਸ ਐਵੇਂ ਝੱਟ ਦਾ ਝੱਟ ਦੰਦਾਂ ਹੇਠ ਜੀਭ ਦੇਣ ਦੀ ਲੋੜ ਸੀ ਕਿ ਖੌਰੇ ਉਸ ਦਾ ਸੁਭਾਅ ਹੀ ਇਸ ਤਰ੍ਹਾਂ ਦਾ ਸੀ। ਪੈਸਾ ਤੇ ਸੁੰਦਰਤਾ ਹੁੰਦਿਆਂ ਹੋਇਆਂ ਵੀ ਉਹ ਨਿਮਾਣੀ ਜਿਹੀ ਬਣੀ ਬੈਠੀ ਸੀ। ਭਾਵੇਂ ਉਸ ਦੇ ਵਿੱਚ ਬਹਿਣ ਨਾਲ ਬੱਸ ਦਾ ਮੁੱਲ ਤੇ ਸਵਾਰੀਆਂ ਦੀ ਸ਼ਾਨ ਵਧੀ ਲੱਗਦੀ ਸੀ, ਉਹ ਆਪ ਅੱਖ ਵਿੱਚ ਪਾਇਆ ਨਹੀਂ ਰੜਕਦੀ ਸੀ। ਨਾ ਉਹ ਬੋਲੀ, ਨਾ ਉਸਨੇ ਅੱਖ ਭਰ ਕੇ ਕਿਸੇ ਵੱਲ ਵੇਖਿਆ।
ਦੋ ਕੁ ਵਾਰ ਆਪਣੇ ਬੱਚੇ ਵੱਲ ਵੇਖ ਕੇ ਮੁਸਕਰਾਈ ਤੇ ਬੱਸ। ਜਿੱਥੇ ਮਨੋਰਮਾ ਨੇ ਉਤਰਨਾ ਸੀ, ਬੱਸ ਨੇ ਉਸ ਤੋਂ ਅੱਗੇ ਨਹੀਂ ਜਾਣਾ ਸੀ। ਸਾਰੀਆਂ ਸਵਾਰੀਆਂ ਉਤਰਨ ਲਈ ਉੱਠ ਖਲੋਤੀਆਂ। ਮਨੋਰਮਾ ਤੇ ਉਸ ਦਾ ਬੱਚਾ ਵੀ ਉੱਠੇ। ਆਪਣੇ ਠੰਡੇ ਸੁਭਾਅ ਮੁਤਾਬਕ ਉਹ ਸਭ ਦੇ ਪਿੱਛੇ ਲੱਗ ਟੁਰੀ। ਉਂਝ ਵੀ ਬੱਚੇ ਨੂੰ ਭੀੜ ਵਿੱਚੋਂ ਪਿੱਛੇ ਰੱਖਣਾ ਚੰਗਾ ਸੀ। ਲੈ, ਮੇਰੀ ਉਂਗਲੀ ਫੜ ਲੈ, ਮਨੋਰਮਾ ਨੇ ਉਸਦੇ ਹੱਥ ਵਿੱਚ ਉਂਗਲੀ ਤਿਲਕਾਂਦੇ ਹੋਏ ਕਿਹਾ ਤੇ ਫਿਰ ਬੱਚੇ ਦੇ ਮੂੰਹ ਵੱਲ ਵੇਖਿਆ ਤਾਂ ਜੋ ਉਹ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਟਹਿਕ ਪਵੇ। ਬੱਚਾ ਤੇ ਪਹਿਲਾਂ ਹੀ ਟਹਿਕਿਆ ਹੋਇਆ ਸੀ। ਉਸ ਨੇ ਖੱਬੇ ਹੱਥ ਵਿੱਚ ਇੱਕ ਪੈਨਸਲ ਫੜ ਕੇ ਗਲ ਨਾਲ ਲਾਈ ਹੋਈ ਸੀ। ਇਹ ਪੈਨਸਲ ਇਸਨੇ ਘਰੋਂ ਤੇ ਨਹੀਂ ਲਿਆਂਦੀ ਸੀ। ਘਰੋਂ ਪੈਨਸਲ ਚੁੱਕ ਕੇ ਟੁਰਨ ਦਾ ਤੇ ਕੁਝ ਮਤਲਬ ਹੀ ਨਹੀਂ ਸੀ। ਇਹ ਪੈਨਸਲ ਕਿੱਥੋਂ ਲਈ ਏ? ਇੱਥੋਂ, ਬੱਚੇ ਨੇ ਇੱਕ ਸੀਟ ਵੱਲ ਉਂਗਲ ਕਰਕੇ ਕਿਹਾ। ਇੱਥੇ ਕੌਣ ਬੈਠਾ ਸੀ? ਕਿਸ ਦੀ ਪੈਨਸਲ ਏ ਇਹ? ਉਸ ਨੇ ਦੁਖੀ ਜਿਹੀ ਹੋ ਕੇ ਬੱਚੇ ਤੋਂ ਪੁੱਛਿਆ। ਕਿਸੇ ਦੀ ਵੀ ਨਹੀਂ, ਇੱਥੇ ਬੈਠਾ ਹੀ ਕੋਈ ਨਹੀਂ ਸੀ। ਇਕੱਲੀ ਪੈਨਸਲ ਹੀ ਪਈ ਸੀ। ਬੈਠਾ ਹੀ ਕੋਈ ਨਹੀਂ ਸੀ, ਫਿਰ ਪੈਨਸਲ ਕਿੱਥੋਂ ਆ ਗਈ? ਹਾਂ, ਕੋਈ ਪਹਿਲਾਂ ਰਸਤੇ ਵਿੱਚ ਉਤਰ ਗਿਆ ਹੋਣਾ ਏ, ਉਸ ਦੀ ਰਹਿ ਗਈ ਹੋਣੀ ਏ। ਮਨੋਰਮਾ ਨੂੰ ਪੈਨਸਲ ਦਾ ਵਕਤ ਪਿਆ ਹੋਇਆ ਸੀ। ਹਾਂ, ਬੱਚੇ ਨੇ ਖੁਸ਼ ਹੋ ਕੇ ਕਿਹਾ। ਉਸਨੇ ਸਮਝਿਆ ਜੇ ਪੈਨਸਲ ਵਾਲਾ ਰਸਤੇ ਵਿੱਚ ਉਤਰ ਗਿਆ ਹੈ ਤਾਂ ਪੈਨਸਲ ਉਸ ਨੂੰ ਮਿਲ ਜਾਵੇਗੀ। ਨਾ ਬੇਟਾ, ਬੇਗਾਨੀ ਚੀਜ਼ ਨਹੀਂ ਲਈਦੀ, ਉਸੇ ਸੀਟ 'ਤੇ ਰੱਖ ਦਿੰਨੇ ਆਂ। ਤੇ ਮਨੋਰਮਾ ਨੇ ਪੈਨਸਲ ਬੱਚੇ ਤੋਂ ਲੈ ਕੇ ਸੁੰਨੀ ਸੀਟ 'ਤੇ ਟਿਕਾ ਦਿੱਤੀ। ਅਸਾਂ ਕੀ ਕਰਨੀ ਏ ਕਿਸੇ ਦੀ ਚੀਜ਼, ਆ ਆਪਣੇ ਘਰ ਚੱਲੀਏ, ਉਸਨੇ ਬੱਚੇ ਨੂੰ ਸਮਝਾਇਆ। ਦਿਆਨਤਦਾਰ ਹੋਣ ਦੇ ਅਹਿਸਾਸ ਨਾਲ ਉਸ ਦਾ ਚਿਹਰਾ ਦਗ-ਦਗ ਕਰ ਰਿਹਾ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।